aao punjabi sikho channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦਾ ਵਿਸ਼ਾ ਹੈ ਚਾਰ ਅੱਖਰਾਂ ਦੇ ਜੋੜ ਵਾਲੇ ਸ਼ਬਦ। ਬੱਬਾ ਰਾਰਾ ਗੱਗਾ ਦੱਦਾ ਬਰਗਦ, ਤੱਤਾ ਰਾਰਾ ਕੱਕਾ ਸ਼ੱਸ਼ਾ ਤਰਕਸ਼, ਆੜਾ ਚੱਚਾ ਕੱਕਾ ਨੰਨਾ ਅਚਕਨ, ਕੱਕਾ ਟੈਂਕਾ ਹਾਹਾ ਲੱਲਾ ਕਟਹਲ, ਗੱਗਾ ਰਾਰਾ ਦੱਦਾ ਨੰਨਾ ਗਰਦਨ, ਥੱਥਾ ਰਾਰਾ ਮੰਮਾ ਸੱਸਾ ਥਰਮਸ, ਪੱਪਾ ਨੰਨਾ ਗੱਗਾ ਟੈਂਕਾ ਪਨਘਟ, ਆੜਾ ਚੱਚਾ ਕੱਕਾ ਨੰਨਾ ਅਚਕਨ, ਟੈਂਕਾ ਮੰਮਾ ਟੈਂਕਾ ਮੰਮਾ ਟਮਟਮ, ਦੱਦਾ ਰਾਰਾ ਜੱਜਾ ਨੰਨਾ ਦਰਜਨ, ਪੱਪਾ ਰਾਰਾ ਬੱਬਾ ਤੱਤਾ ਪਰਬਤ, ਬੱਬਾ ਰਾਰਾ ਤੱਤਾ ਨੰਨਾ ਬਰਤਨ, ਸੱਸਾ ਰਾਰਾ ਕੱਕਾ ਸੱਸਾ ਸਰਕਸ, ਬੱਬਾ ਰਾਰਾ ਗੱਗਾ ਦੱਦਾ ਬਰਗਦ, ਆੜਾ ਜੱਜਾ ਗੱਗਾ ਰਾਰਾ ਅਜਗਰ, ਮੰਮਾ ਲੱਲਾ ਮੰਮਾ ਲੱਲਾ ਮਲਮਲ, ਆੜਾ ਚੱਚਾ ਰਾਰਾ ਜੱਜਾ ਅਚਰਜ, ਦੱਦਾ ਫੱਫਾ ਤੱਤਾ ਰਾਰਾ ਦਫ਼ਤਰ, ਹਾਹਾ ਰਾਰਾ ਦੱਦਾ ਮੰਮਾ ਹਰਦਮ, ਬੱਬਾ ਰਾਰਾ ਕੱਕਾ ਤੱਤਾ ਬਰਕਤ, ਦੱਦਾ ਸ਼ੱਸ਼ਾ ਰਾਰਾ ਥੱਥਾ ਦਸ਼ਰਥ, ਸ਼ੱਸ਼ਾ ਲੱਲਾ ਗੱਗਾ ਮੰਮਾ ਸ਼ਲਗਮ, ਪੱਪਾ ਰਾਰਾ ਮੰਮਾ ਲੱਲਾ ਪਰਮਲ, ਆੜਾ ਰਾਰਾ ਜੱਜਾ ਨੰਨਾ ਅਰਜਨ, ਨੰਨਾ ਫੱਫਾ ਰਾਰਾ ਤੱਤਾ ਨਫ਼ਰਤ, ਚੱਚਾ ਮੰਮਾ ਚੱਚਾ ਮੰਮਾ ਚਮਚਮ, ਹਾਹਾ ਰਾਰਾ ਕੱਕਾ ਤੱਤਾ ਹਰਕਤ, ਕੱਕਾ ਸੱਸਾ ਰਾਰਾ ਤੱਤਾ ਕਸਰਤ, ਸ਼ੱਸ਼ਾ ਰਾਰਾ ਬੱਬਾ ਤੱਤਾ ਸ਼ਰਬਤ, ਮੰਮਾ ਖੱਖਾ ਮੰਮਾ ਲੱਲਾ ਮਖਮਲ, ਬੱਬਾ ਚੱਚਾ ਪੱਪਾ ਨੰਨਾ ਬਚਪਨ, ਪੱਪਾ ਤੱਤਾ ਝੱਜਾ ਡਾੜਾ ਪਤਝੜ, ਕੱਕਾ ਟੈਂਕਾ ਹਾਹਾ ਲੱਲਾ ਕਟਹਲ, ਤੱਤਾ ਰਾਰਾ ਕੱਕਾ ਸ਼ੱਸ਼ਾ ਤਰਕਸ਼, ਆੜਾ ਦੱਦਾ ਰਾਰਾ ਕੱਕਾ ਅਦਰਕ, ਸ਼ੱਸ਼ਾ ਬੱਬਾ ਨੰਨਾ ਮੰਮਾ ਸ਼ਬਨਮ, ਖੱਖਾ ਟੈਂਕਾ ਮੰਮਾ ਲੱਲਾ ਖਟਮਲ, ਸੱਸਾ ਰਾਰਾ ਵਾਵਾ ਨੰਨਾ ਸਰਵਨ, ਦੱਦਾ ਲੱਲਾ ਦੱਦਾ ਲੱਲਾ ਦਲਦਲ। Thank you.